Shiromani Akali Dal ਦੇ ਗਿੱਦੜਬਾਹਾ ਤੋਂ ਹਲਕਾ ਇੰਚਾਰਜ ਡਿੰਪੀ ਢਿੱਲੋਂ ਦੇ ਵੱਲੋਂ ਆਪਣਾ ਅਸਤੀਫਾ ਸੌਂਪ ਦਿੱਤਾ ਗਿਆ ਹੈ, ਜਿਸ ਤੋਂ ਬਾਅਦ ਕੱਲ ਉਹਨਾਂ ਦੇ ਵੱਲੋਂ ਇੱਕ ਵੀਡੀਓ ਜਾਰੀ ਕਰਕੇ ਸਪਸ਼ਟੀਕਰਨ ਵੀ ਦਿੱਤਾ ਗਿਆ ਤੇ ਹੁਣ ਉਹਨਾਂ ਦੇ ਵੱਲੋਂ ਅੱਜ ਗਿੱਦੜਬਾਹਾ ਹਲਕੇ ਦੇ ਵਿੱਚ ਹੀ ਵੱਡਾ ਇਕੱਠ ਕੀਤਾ ਗਿਆ ਹੈ, ਜਿਸ ਦੇ ਵਿੱਚ ਉਹਨਾਂ ਨੇ ਲੋਕਾਂ ਦੀ ਰਾਏ ਜਾਣਨ ਲਈ ਅਤੇ ਆਪਣਾ ਜੋ ਪੱਖ ਹੈ ਉਹ ਰੱਖਣ ਲਈ ਇਹ ਵੱਡਾ ਇਕੱਠ ਕੀਤਾ ਹੈ। ਇਸ ਦੇ ਵਿੱਚ ਡਿੰਪੀ ਢਿੱਲੋਂ ਨੇ ਆਖਿਆ ਕਿ ਜੋ ਵੀ ਤੁਸੀਂ ਆਖੋਗੇ, ਸਰਕਾਰ ਵੱਲ ਜਾਣਾ ਹੈ, ਆਮ ਆਦਮੀ ਪਾਰਟੀ ਵਿੱਚ ਜਾਣਾ ਹੈ, ਮੈਂ ਤਿਆਰ ਹਾਂ। ਕਾਂਗਰਸ ਦੇ ਵਿੱਚ ਜਾਣਾ ਹੈ ਤਾਂ ਵੀ ਦੱਸ ਦਿਓ, ਜਾਂ ਹੋਰ ਪਾਰਟੀ ਜਿਹੜੀ ਵੀ ਤੁਸੀਂ ਆਖੋਗੇ ਮੈਂ ਉਸ ਦੇ ਵਿੱਚ ਜਾਣ ਨੂੰ ਤਿਆਰ ਹਾਂ, ਪਰ ਮੈਂ BJP ਦੇ ਵਿੱਚ ਨਹੀਂ ਜਾ ਸਕਦਾ ਕਿਉਂਕਿ ਉਹ ਕਿਸਾਨ ਵਿਰੋਧੀ ਨੇ। ਇਹਨਾਂ ਗੱਲਾਂ ਦੇ ਵਿੱਚ ਹੀ ਇੱਕ ਉਸ ਇਕੱਠ ਦੇ ਵਿੱਚ ਖੜ ਕੇ ਇੱਕ ਬਜ਼ੁਰਗ ਨੇ ਆਖ ਦਿੱਤਾ ਕਿ ਜੇਕਰ ਆਪਾਂ ਕਿਸੇ ਵੱਲ ਜਾਣਾ ਹੀ ਹੈ ਤਾਂ ਫਿਰ ਸਰਕਾਰ ਵੱਲ ਕਿਉਂ ਨਾ ਜਾਈਏ? ਸਰਕਾਰ ਵੱਲ ਸਾਨੂੰ ਜਾਣਾ ਚਾਹੀਦਾ ਹੈ ਕਿਉਂਕਿ ਸਰਕਾਰ ਸਾਡੇ ਕੰਮ ਵੀ ਕਰਾ ਸਕਦੀ ਹੈ। ਇਸ ਨੂੰ ਲੈ ਕੇ ਡਿੰਪੀ ਢਿੱਲੋਂ ਨੇ ਵੀ ਆਪਣਾ ਅੱਗੋਂ ਮੋੜਵਾਂ ਜਵਾਬ ਦੇ ਦਿੱਤਾ। ਉਹਨਾਂ ਦਾ ਕਹਿਣਾ ਕਿ ਹਾਂ, ਮੈਂ ਤੁਹਾਡੀ ਰਾਏ ਦੇ ਨਾਲ ਬਿਲਕੁਲ ਸਹਿਮਤ ਹਾਂ, ਪਰ ਕੱਲ ਜਾਂ ਪਰਸੋਂ ਜਦੋਂ ਵੀ ਕੋਈ ਸਰਕਾਰ ਦਾ ਨੁਮਾਇੰਦਾ ਮੈਨੂੰ ਜੁਆਇਨਿੰਗ ਕਰਾਉਣ ਵਾਸਤੇ, ਮੇਰੇ ਨਾਲ ਮਿਲਣ ਵਾਸਤੇ ਆਉਂਦਾ ਹੈ, ਤਾਂ ਉਸ ਨੂੰ ਮੈਂ ਆਪਣੀਆਂ ਮੰਗਾਂ ਦੱਸਾਂਗਾ, ਗਿੱਦੜਬਾਹਾ ਹਲਕੇ ਦੇ ਵਿਕਾਸ ਕਾਰਜਾਂ ਤੋਂ ਜਾਣੂ ਕਰਵਾਵਾਂਗਾ। ਜੇਕਰ ਉਹ ਮੇਰੀਆਂ ਮੰਗਾਂ ਮੰਨ ਲੈਂਦੇ ਨੇ ਤਾਂ ਮੈਂ ਪਾਰਟੀ ਦੇ ਵਿੱਚ ਸ਼ਾਮਲ ਹੋ ਜਾਵਾਂਗਾ। ਤਾਂ ਸਭ ਤੋਂ ਵੱਡੀ ਮੰਗ ਇਹ ਰੱਖਾਂਗਾ ਕਿ ਗਿੱਦੜਬਾਹਾ ਹਲਕੇ ਨੂੰ ਵਧੀਆ ਬਣਾਉਣ ਵਾਸਤੇ, ਹਰ ਪੱਖੋਂ ਵਿਕਸਿਤ ਬਣਾਉਣ ਵਾਸਤੇ ਜਿੰਨਾ ਪੈਸਾ ਵੀ ਲੱਗੇਗਾ, ਸਰਕਾਰ ਜੇਕਰ ਖਰਚ ਕਰੇਗੀ ਬਿਨਾਂ ਹਿਸਾਬ ਕਿਤਾਬ ਦੇ, ਤਾਂ ਮੈਂ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋ ਜਾਵਾਂਗਾ। ਸਰਕਾਰ ਨੂੰ ਜਿੰਨਾ ਵੀ ਪੈਸਾ ਮੈਂ ਕਹਾਂਗਾ, ਉਹ ਵਿਕਾਸ ਦੇ ਕਾਰਜਾਂ ਵਿੱਚ ਇਸ ਗਿੱਦੜਬਾਹਾ ਹਲਕੇ ਦੇ ਵਿੱਚ ਲਾਉਣਾ ਪਵੇਗਾ। ਜੇਕਰ ਸਰਕਾਰ ਸਾਡੀਆਂ ਸ਼ਰਤਾਂ ਮੰਨ ਲੈਂਦੀ ਹੈ ਤਾਂ ਮੈਂ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋ ਜਾਵਾਂਗਾ। ਇਹਨਾਂ ਸਾਰੀਆਂ ਹੀ ਗੱਲਾਂ ਦੇ ਵਿਚਾਲੇ ਹੋਰ ਕੀ ਕੁਝ ਆਖ ਦਿੱਤਾ ਗਿਆ ਡਿੰਪੀ ਢਿੱਲੋਂ ਦੇ ਵੱਲੋਂ, ਤੁਸੀਂ ਖੁਦ ਹੀ ਸੁਣ ਲਵੋ।
ਮੈਨੂੰ ਕਾਂਗਰਸ ਦਾ ਵੀ ਆਫਰ ਆਇਆ, ਉਹ ਵੀ ਕਹਿੰਦੇ ਵੀ ਸਾਡੇ ਨਾਲ ਆ ਜਾ, ਇੱਥੇ ਤੈਨੂੰ ਕੁਝ ਨਹੀਂ ਮਿਲਣਾ। ਮੈਂ ਕਿਹਾ ਕੋਈ ਨਹੀਂ ਜੀ, ਬਹੁਤ ਧੰਨਵਾਦ ਤੁਹਾਡਾ। ਮੈਨੂੰ BJP ਦੇ ਇੱਥੇ ਪੰਡਤ ਜੀ ਬੈਠੇ ਹੋਣੇ ਆ ਸ਼ਾਇਦ, ਉਹਨਾਂ ਨੇ ਵੀ ਮੈਨੂੰ ਸੁਨੇਹਾ ਦਿੱਤਾ। ਮੈਂ ਉਹਨਾਂ ਨੂੰ ਵੀ ਹੱਥ ਬੰਨੇ, ਮੈਂ ਕਿਹਾ ਨਹੀਂ ਜੀ, ਇਹਨਾਂ ਨੇ ਸਾਡੇ ਕਿਸਾਨ ਭਰਾਵਾਂ ਨਾਲ ਬਹੁਤ ਧੱਕਾ ਕੀਤਾ, BJP ਬਾਰੇ ਤਾਂ ਮੈਂ ਸੋਚ ਵੀ ਨਹੀਂ ਸਕਦਾ, ਉਹਨਾਂ ਤਾਂ ਬਹੁਤ ਦੂਰ ਦੀ ਗੱਲ।
ਬੋਲੇ ਸੋ ਨਿਹਾਲ।
ਮੈਨੂੰ ਆਮ ਆਦਮੀ ਪਾਰਟੀ ਦਾ ਵੀ ਆਫਰ ਆਇਆ ਕਿ ਬਾਈ ਜੀ, ਜੋ ਤੁਸੀਂ ਕਹੋਗੇ, ਜਿਵੇਂ ਤੁਸੀਂ ਕਹੋਗੇ, ਉਵੇਂ ਕਰ ਲਾਂਗੇ। ਮੈਂ ਕਿਹਾ ਜੀ, ਆਮ ਬੰਦੇ ਦੀ ਇੱਕ ਲੱਤ ਬੰਨੀ ਵੀ ਹੁੰਦੀ ਹੈ, ਮੇਰੀਆਂ ਦੋਨੇ ਬੰਨੀਆਂ ਹੋਈਆਂ। ਕਹਿੰਦੇ ਜੀ, ਉਹ ਕਿਹੜੀਆਂ? ਮੈਂ ਕਿਹਾ ਜੀ, ਇੱਕ ਲੱਤ ਤਾਂ ਮੇਰੀ ਪਾਰਟੀ ਦੇ ਨਾਲ ਬੰਨੀ ਹੋਈ ਹੈ। ਮੇਰੇ ਬਾਪੂ ਜੀ ਨੇ ਇਸ ਪਾਰਟੀ 'ਚ ਮੈਨੂੰ ਸਾਡੀ ਬਾਂਹ ਫੜਾਈ ਸੀ, ਬਾਦਲ ਸਾਹਿਬ ਨੂੰ, ਸਾਡੇ ਸਾਰੇ ਪਰਿਵਾਰ ਦੀ। ਤੇ ਦੂਜੀ ਲੱਤ ਮੇਰੀ ਮੋਹ ਦੀਆਂ ਤੰਦਾਂ ਨਾਲ ਬੰਨੀ ਹੋਈ ਹੈ, ਜਿਹੜੀ ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਅਸੀਂ ਸਾਡਾ ਪਰਿਵਾਰ ਪਿਆਰ ਕਰਦਾ। ਇਸ ਕਰਕੇ ਜੀ ਮੈਨੂੰ ਤੁਸੀਂ ਜੋ ਮਰਜ਼ੀ ਦੇ ਦਿਓ, ਮੈਂ ਐਂ ਹੀ ਬਹੁਤ ਖੁਸ਼ ਹਾਂ।
ਮੇਰੇ ਕੋਲ ਜੋ ਚਲੋ ਉਹਨਾਂ ਨੂੰ ਵੀ, ਪਰ ਮੈਨੂੰ ਹਫਤੇ ਹਫਤੇ ਬਾਅਦ ਫੋਨ ਆਉਂਦੇ ਰਹੇ। ਮੈਂ ਦੱਸਦਾ ਰਿਹਾ ਪ੍ਰਧਾਨ ਸਾਹਿਬ ਨੂੰ ਕਿ ਪ੍ਰਧਾਨ ਸਾਹਿਬ, ਮੇਰੇ ਤੇ ਬਹੁਤ ਪ੍ਰੈਸ਼ਰ ਆ, ਮੇਰਾ ਬਹੁਤ ਮਤਲਬ ਕਿ ਮੈਨੂੰ ਕਹਿ ਰਹੇ ਆ ਵੀ ਤੂੰ ਆ ਜਾ, ਮੈਂ ਜਵਾਬ ਦੇ ਕੇ ਆ ਗਿਆ ਜੀ ਮੈਂ ਤੁਸੀਂ ਮੇਰੀ ਕਮਜ਼ੋਰੀ ਸਮਝ ਲਓ ਆਪਦੇ ਆਪ ਨੂੰ, ਮੈਂ ਤੁਹਾਨੂੰ ਛੱਡ ਨਹੀਂ ਸਕਦਾ, ਮੈਂ ਅਕਾਲੀ ਦਲ ਨੂੰ ਨਹੀਂ ਛੱਡ ਸਕਦਾ ਜੀ, ਗੱਲ ਮੁੱਕਦੀ ਹੈ, ਮੈਂ ਤੁਹਾਡੇ ਨਾਲ। ਠੀਕ ਆ, ਕਹਿੰਦੇ ਓਕੇ, ਪ੍ਰੋਗਰਾਮ ਬਣਾਓ, ਕਹਿੰਦੇ ਮੈਂ ਆਉਣਾ ਪਿੰਡਾਂ 'ਚ। ਮੈਂ ਕਿਹਾ ਜੋ ਹੁਕਮ। ਜੇ ਮੇਰੇ ਮਨ 'ਚ ਕੋਈ ਐਸੀ ਗੱਲ ਹੁੰਦੀ, ਤੁਸੀਂ ਸਾਰੇ ਜਣੇ ਬੈਠੇ ਹੋ ਅੱਜ, ਸਾਰਿਆਂ ਕੋਲੇ ਬਾਹਰੋਂ ਵਰਕਰ ਆਏ ਹੋਣੇ ਆ, ਸਾਰੀਆਂ ਮੇਰੀਆਂ ਲਿਸਟਾਂ ਦਿੱਤੀਆਂ ਗਈਆਂ, ਆਪਣੇ ਆਫਿਸ ਚੋਂ ਗਈਆਂ, ਸਾਰਿਆਂ ਦੇ ਤੁਹਾਡੇ ਟੈਲੀਫੋਨ ਨੰਬਰ ਮੈਂ ਦਿੱਤੇ ਆ। 4 ਦਿਨ ਸੁਖਬੀਰ ਜੀ ਆਪਣੇ ਹਲਕੇ 'ਚ ਤੁਰੇ ਫਿਰੇ ਆ, ਉਹ ਆਪਾਂ ਪ੍ਰੋਗਰਾਮ ਬਣਾਏ ਆ, ਮੈਂ ਲੈ ਕੇ ਆਇਆ ਉਹਨਾਂ ਨੂੰ ਆਪਣੇ ਪਿੰਡਾਂ ਦੇ ਵਿੱਚ। ਉਹਨਾਂ ਦਾ OSD ਸਾਬਕਾ ਆਫਿਸ ਦੇ ਵਿੱਚ ਸਰਦਾਰ ਗੁਰਿੰਦਰ ਸਿੰਘ ਜੀ, ਮੈਂ ਬਿਠਾਇਆ ਲਿਆ ਕੇ, ਬਾਈ ਜੀ ਤੁਸੀਂ ਬੈਠ ਕੇ ਕੰਮ ਕਰੋ, ਮੇਰੇ ਆਫਿਸ ਸੰਭਾਲੋ, ਸਾਰਿਆਂ ਨੂੰ ਮੋਨੀਟਰ ਕਰੋ। ਜੇ ਮੇਰੇ ਮਨ 'ਚ ਕੋਈ ਪਾਪ ਹੁੰਦਾ ਜਾਂ ਕੋਈ ਇਹੋ ਜਿਹੀ ਬੇਈਮਾਨੀ ਹੁੰਦੀ ਤਾਂ ਮੈਂ ਆਪਦਾ ਸਾਰਾ ਕੁਝ ਸਾਰਾ ਉਸ ਵੇਲੇ ਥੋੜਾ ਜਿਹਾ ਮਨ ਨੂੰ ਇੰਨੀ ਕੁ ਸੱਟ ਵੱਜੀ, ਕਿਉਂਕਿ ਡਾਊਟ ਮੈਨੂੰ ਪਹਿਲਾਂ ਤੋਂ ਸੀ ਸਰਦਾਰ ਮਨਪ੍ਰੀਤ ਸਿੰਘ ਬਾਦਲ ਦਾ ਤੇ, ਕਿਉਂਕਿ ਇਹ ਆਪਸ ਵਿੱਚ ਦੋਨੇ ਹੀ ਦੱਸਦੇ ਸੀ, ਬਾਦਲ ਸਾਹਿਬ ਵੀ ਤੇ ਮਨਪ੍ਰੀਤ ਵੀ, ਵੀ ਅਸੀਂ ਦੋਨੇ ਘਿਓ ਖਿਚੜੀ ਆ ਆਪਸ ਵਿੱਚ। ਮੈਂ ਕਿਹਾ ਇਹ ਘਿਓ ਖਿਚੜੀ ਦੇ ਵਿੱਚ ਮੈਂ ਹੀ ਮੱਖੀ ਆ, ਮੈਨੂੰ ਕੱਢ ਕੇ ਬਾਹਰ ਮਾਰਨਗੇ। ਔਰ ਮੈਨੂੰ ਲੋਕ ਕਹਿਣ ਲੱਗ ਪਏ ਸੀ ਕਿ ਬਾਈ ਇਹ ਤੈਨੂੰ ਰਗੜਨਗੇ, ਦੋਨੇ ਭਰਾ ਰਲ ਕੇ, ਬਾਈ ਇਹ ਤੈਨੂੰ ਰਗੜਨਗੇ। ਮੈਂ ਕਿਸੇ ਦੀ ਗੱਲ ਨਹੀਂ ਮੰਨਦਾ, ਪਿਆਰ 'ਚ ਹੀ ਇੰਨਾ ਅੰਨ੍ਹਾ ਸੀ ਮੈਂ ਤੁਹਾਨੂੰ ਸਹੀ ਗੱਲ ਦੱਸਦਾ। ਮੈਂ ਕਿਹਾ ਨਹੀਂ ਯਾਰ, ਮੇਰੇ ਨਾਲ ਨਹੀਂ ਇਹ, ਕਿਉਂਕਿ ਮੈਂ ਆਪ ਸਾਫ ਸੁਥਰਾ ਜਿਹਾ ਬੰਦਾ, ਵੀ ਮੇਰੇ ਨਾਲ ਨਹੀਂ ਹੋ ਸਕਦਾ ਇਹ। ਕਹਿੰਦੇ ਚੱਲ ਵੇਖ ਲਾ, ਹੋਰ ਦੇਖ ਲਾ, ਹੋਰ ਦੇਖ ਲਾ। ਚਲੋ ਅਖੀਰ ਤੇ ਇੱਕ ਦਿਨ ਮੈਨੂੰ ਬੁਲਾਇਆ, ਇਹ ਜਨਵਰੀ ਦੀ ਗੱਲ ਆ, ਮੈਨੂੰ ਕਹਿੰਦੇ ਡਿੰਪੀ ਤੂੰ ਆਪਾਂ ਸਰਦਾਰ ਮਨਪ੍ਰੀਤ ਸਿੰਘ ਬਾਦਲ ਸਾਹਿਬ ਨੂੰ ਜੇ ਨਾਲ ਲਾ ਲਈਏ। ਮੈਂ ਕਿਹਾ ਜੀ ਇਹ ਤੋਂ ਵਧੀਆ ਗੱਲ ਕੀ ਹੋ ਸਕਦੀ ਹੈ, ਨਾਲੋਂ ਨਾਲ ਚਲੋ ਪਾਰਟੀ ਤਕੜੀ ਹੋ ਜੂਗੀ। ਫਿਰ ਕਹਿੰਦੇ ਇਹਨਾਂ ਨੇ ਜੀ ਸ਼ਰਤ ਰੱਖੀ ਹੈ, ਕਹਿੰਦੇ ਗਿੱਦੜਬਾਹੇ ਆ ਕੇ ਮੈਂ ਆ ਮੈਨੂੰ ਸੀਟ ਦਿਓ। ਮੈਂ ਕਿਹਾ ਜੀ ਇਹ ਦੇ ਦਿਓ, ਚਲੋ ਕੋਈ ਨਹੀਂ, ਮੈਂ ਪਿੱਛੇ ਹਟ ਜਾਊਂਗਾ। ਜਿੱਥੋਂ ਤੱਕ ਇੱਥੋਂ ਤੱਕ ਗੱਲ ਸੀ ਠੀਕ ਸੀ। ਮੈਨੂੰ ਕਹਿੰਦੇ ਤੂੰ ਦੇਖ ਲੈ ਯਾਰ ਫਿਰ ਹੁਣ ਮਤਲਬ ਸਿਆਸਤ ਕਰਨੀ ਹੈ ਕਿ ਨਹੀਂ ਕਰਨੀ।
ਮੈਨੂੰ ਬਹੁਤ ਦਿਲ ਨੂੰ ਚੀਰਤਾ ਮੇਰੇ ਨੂੰ ਇਸ ਗੱਲ ਨੇ ਵੀ ਯਾਰ, ਮੇਰੀ ਇੰਨੇ ਚਿਰ ਦੀ ਵਫਾਦਾਰੀ ਦਾ ਮੈਨੂੰ ਆਹ ਸਿਲਾ ਦਿੱਤਾ ਵੀ ਵਰਤ ਕੇ ਮੈਨੂੰ 12 ਸਾਲ ਤੇ ਹੁਣ ਤੂੰ ਵੇਖ ਲੈ ਵੀ ਕੀ ਕਰਨਾ। ਮੈਨੂੰ ਉਹ ਕਹਿੰਦੇ ਯਾਰ ਆਪਾਂ ਇਹਦੀ ਮਦਦ ਕਰਨੀ ਹੈ। ਸਹੁੰ ਖਾ ਕੇ ਕਹਿਣਾ, ਮੈਂ ਕਦੇ ਜਵਾਬ ਦੇਣ ਦਾ ਮਤਲਬ ਹੀ ਨਹੀਂ ਸੀ ਮੇਰਾ, ਸਵਾਲ ਹੀ ਨਹੀਂ ਪੈਦਾ ਹੁੰਦਾ ਸੀ ਮੈਂ ਪਿੱਛੇ ਹਟ ਜਾਂਦਾ। ਤੁਹਾਨੂੰ ਵੀ ਮੇਰੀ ਆਦਤ ਦਾ ਪਤਾ। ਜਦੋਂ ਆਹ ਗੱਲ ਕਹੀ ਨਾ ਵੀ ਤੂੰ ਵੇਖ ਲੈ ਸਿਆਸਤ ਕਰਨੀ ਹੈ ਕਿ ਨਹੀਂ ਕਰਨੀ, ਮੈਂ ਐਂ ਇਕੱਠਾ ਹੋ ਗਿਆ। ਮੈਂ ਕਿਹਾ ਯਾਰ ਬਹੁਤ ਮਾੜੀ ਕੀਤੀ। ਮੈਂ ਬੋਲਿਆ ਤਾਂ ਕੁਛ ਹੈ ਨਹੀਂ, ਵੱਡੇ ਸੀ, ਕੀ ਬੋਲਣਾ ਸੀ। ਉਹਨਾਂ ਨੇ ਮੇਰਾ ਮੂੰਹ ਦੇਖ ਲਿਆ, ਮੈਨੂੰ ਕਹਿੰਦੇ ਜੇ ਕਰਨੀ ਆ ਤਾਂ ਤਲਵੰਡੀ ਸਾਬੋ ਜਾ ਵੜਾ, ਉਹ ਸੀਟ ਦੇ ਦਿੰਦੇ ਆ। ਮੈਂ ਹੱਥ ਬੰਨ੍ਹਤੇ, ਮੈਂ ਕਿਹਾ ਜੀ ਕੋਈ ਗੱਲ ਨਹੀਂ, ਮੈਂ ਉੱਥੇ ਨਹੀਂ ਜਾਣਾ, ਮੈਂ ਆਪਣੇ ਘਰੇ ਜਾਣ ਦਿਓ। ਮੈਂ ਆਪਣੇ ਘਰੇ ਉੱਠ ਕੇ ਆ ਗਿਆ ਜੀ। ਕਹਿ ਆਇਆ ਮੈਂ ਆਉਣ ਤੋਂ ਪਹਿਲਾਂ, ਮੈਂ ਕਿਹਾ ਜੀ ਮੈਂ ਸਰਦਾਰ ਮਨਪ੍ਰੀਤ ਸਿੰਘ ਬਾਦਲ ਸਾਹਿਬ ਨਾਲ ਹੀ ਮੈਂ ਹੁਣ ਚੱਲਣਾ। ਮੈਂ ਕਿਹਾ ਜੀ ਇਹਨਾਂ ਦਾ ਸੁਭਾਅ ਠੀਕ ਨਹੀਂ, ਮਨ 'ਚ ਖਾਰ ਰੱਖਦੇ ਆ, ਸਾਨੂੰ ਰਗੜਨਗੇ, ਮੈਂ ਆਪਣੇ ਘਰੇ ਬੈਠੂਗਾ ਜੀ, ਤੁਸੀਂ ਲੜੋ, ਇਹਨਾਂ ਨੂੰ ਲੜਾਓ, ਜੋ ਮਰਜ਼ੀ ਕਰੋ। ਇਸ ਗੱਲ ਦਾ ਤਾਂ ਪਤਾ ਹੀ ਨਹੀਂ ਸੀ ਕਿ ਬਾਈ ਇਲੈਕਸ਼ਨ ਆ ਜਾਊਗਾ। ਮੈਂ ਘਰੇ ਬਹਿ ਗਿਆ ਆ ਕੇ। ਪਤਾ ਨਹੀਂ ਇਹਨਾਂ ਦੇ ਮਨ 'ਚ, ਕਿਉਂਕਿ ਅਸੀਂ ਦੋਨੇ ਹੀ ਸੀ, ਤੀਜਾ ਬੰਦਾ ਹੀ ਨਹੀਂ ਸੀ ਸਾਡੇ ਕੋਲ। ਇਹਨਾਂ ਦੇ ਮਨ 'ਚ ਕੀ ਆਇਆ, ਅੰਦਰੋਂ ਤਾਂ ਬੰਦੇ ਦੀ ਜ਼ਮੀਰ ਤਾਂ ਆਵਾਜ਼ ਦਿੰਦੀ ਆ ਨਾ। ਤੀਜੇ ਦਿਨ ਮੈਨੂੰ ਟੈਲੀਫੋਨ ਆ ਕੇ ਕਹਿੰਦੇ ਮੈਨੂੰ ਆ ਕੇ ਮੈਂ ਆਉਣਾ ਤੇਰੇ ਕੋਲ ਚਾਹ ਪੀਣ। ਮੈਂ ਕਿਹਾ ਜੀ ਤੁਸੀਂ ਬਹੁਤ ਸਤਿਕਾਰਯੋਗ ਹੋ, ਵੱਡੇ ਹੋ, ਮੈਂ ਚੰਗਾ ਨਹੀਂ ਲੱਗਦਾ, ਮੈਂ ਹੀ ਆ ਜਾਂਦਾ ਤੁਹਾਡੇ ਕੋਲ। ਮੈਂ ਕਿਹਾ ਦੱਸੋ ਜੀ ਕੀ ਹੁਕਮ ਆ? ਕਹਿੰਦੇ ਯਾਰ ਤੂੰ ਗੁੱਸਾ ਬਣਾ ਗਿਆ ਮੇਰੀ ਗੱਲ ਦਾ। ਮੈਂ ਦੱਸਤਾ, ਮੈਂ ਕਿਹਾ ਜੀ ਮੈਨੂੰ ਇਸ ਗੱਲ ਦਾ ਥੋੜਾ ਜਿਹਾ ਮਹਿਸੂਸ ਹੋਇਆ, ਹੋਰ ਮੈਨੂੰ ਤੁਹਾਡੇ ਨਾਲ ਕੋਈ ਗਿਲਾ ਨਹੀਂ, ਪਰ ਤੁਸੀਂ ਮਾੜੀ ਕੀਤੀ। ਮੈਨੂੰ ਵੈਸੇ ਕਹਿੰਦੇ ਇਹਦੇ ਮਗਰ ਲੱਗ ਜਾ, ਮੈਂ ਲੱਗ ਜਾਂਦਾ ਜੀ। ਫਿਰ ਕਹਿੰਦੇ ਨਹੀਂ ਤੂੰ ਅੱਗੇ ਲੱਗ, ਤੂੰ ਮੇਰੀ ਕਿਚਨ ਕੈਬਨਿਟ ਦਾ ਬੰਦਾ, ਤੂੰ ਅੱਗੇ ਲੱਗ ਕੇ ਕੰਮ ਕਰ। ਠੀਕ ਹੈ, ਜੋ ਤੁਹਾਡਾ ਹੁਕਮ। ਫਿਰ ਲੱਗ ਪਿਆ ਜੀ ਮੈਂ। ਫਿਰ ਹੁਣ ਮੈਂ ਉਹਦੇ ਦਾ ਇਹਨਾਂ ਨੂੰ ਬੇਨਤੀ ਕਰ ਰਿਹਾ, ਮੈਂ ਕਿਹਾ ਭਾਈ ਜੀ ਸਰਦਾਰ ਮਨਪ੍ਰੀਤ ਸਿੰਘ ਬਾਦਲ ਸਾਹਿਬ ਹਰੇਕ ਦੇ ਘਰੇ ਜਾ ਕੇ ਇਹ ਗੱਲ ਕਹਿ ਰਹੇ ਆ ਵੀ ਮੇਰੀ ਤੇ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਇੱਕ ਗੱਲ ਆ। ਮੈਂ ਕਿਹਾ ਮੈਨੂੰ ਤੁਸੀਂ ਕਹਿ ਰਹੇ ਹੋ ਇਲੈਕਸ਼ਨ ਲੜਨਾ, ਟਿਕਟ ਮੇਰੀ ਤੁਸੀਂ ਅਨਾਉਂਸ ਨਹੀਂ ਕਰ ਰਹੇ, ਇਲੈਕਸ਼ਨ ਦੀ ਤੁਸੀਂ ਮੈਨੂੰ ਕਹੀ ਜਾਂਦੇ ਹੋ ਅੰਦਰ ਖਾਤੇ, ਬਾਹਰ ਤੁਸੀਂ ਅਨਾਉਂਸ ਨਹੀਂ ਕਰਦੇ। ਉਹ ਆਪਣੀਆਂ ਜੜ੍ਹਾਂ ਵੱਢੀ ਜਾਂਦਾ। ਮੈਂ ਹੱਥ ਲਾ ਕੇ ਉਹਨਾਂ ਦੇ ਇਸ ਤਰ੍ਹਾਂ ਕਿਹਾ, ਮੈਂ ਕਿਹਾ ਬਾਈ ਜੀ ਥੋੜਾ ਜਿਹਾ ਬੀਜੇਪੀ ਦੇ ਅਗੇਂਸਟ ਬੋਲੋ ਕਿ ਉਹਦਾ ਰਸਤਾ ਅੱਡ ਆ, ਆਪਣਾ ਰਸਤਾ ਅੱਡ ਆ। ਮੈਂ ਕਿਹਾ ਲੋਕ ਪਹਿਲਾਂ ਵੀ ਆਪਾਂ ਆਈਂ ਹਾਰੇ ਆ, ਐਮਪੀ ਇਲੈਕਸ਼ਨ ਵੀ ਆਈਂ ਹਾਰੇ ਆ, ਤੁਸੀਂ ਬੀਜੇਪੀ ਦੇ ਖਿਲਾਫ ਨਹੀਂ ਬੋਲੇ ਬਿਲਕੁਲ ਵੀ, ਲੋਕਾਂ ਨੂੰ ਤੁਹਾਡੇ ਤੇ ਡਾਊਟ ਹੋ ਗਿਆ ਵੀ ਤੁਸੀਂ ਇਕੱਠੇ ਹੋ, ਹੁਣ ਵੀ ਤੁਸੀਂ ਉਹੀ ਗੇਮ ਖੇਡ ਰਹੇ ਹੋ, ਫੇਰ ਹਾਰਾਂਗੇ। ਠੀਕ ਹੈ, ਤੁਹਾਡਾ ਭਰਾ, ਤੁਹਾਡੀ ਇਹਦੇ ਨਾਲ ਬਣਦੀ ਹੈ, ਮੈਨੂੰ ਕੋਈ ਇਤਰਾਜ਼ ਨਹੀਂ, ਪਰ ਇਹ ਇਲੈਕਸ਼ਨ ਆ, ਲੋਕਾਂ 'ਚ ਇਹ ਦੇਖਣਾ ਵੀ ਆਪਾਂ ਕੀ ਮੈਸੇਜ ਦੇਣਾ, ਆਪਾਂ ਨੂੰ ਇਹਦੇ ਖਿਲਾਫ ਬੋਲਣਾ ਪੈਣਾ।
ਚੁੱਪ, ਕੋਈ ਆਵਾਜ਼ ਨਹੀਂ। ਉਹ ਬੇਟਾ, ਇਹਨਾਂ ਨੂੰ ਲੈ ਕੇ ਆਓ ਅੱਗੇ। ਹਾਂ, ਫੜ ਕੇ ਲੈ ਕੇ ਆਓ। ਸਰਦਾਰ ਜਬਰਜੰਗ ਸਿੰਘ ਅੱਜ ਬੋਲੇ ਆ। ਚਲੋ, ਨਹੀਂ ਬੋਲੇ। ਫਿਰ ਮੈਂ ਇਹ ਬੇਨਤੀ ਕੀਤੀ, ਮੈਂ ਕਿਹਾ ਜੀ ਚਲੋ ਤੁਹਾਡਾ ਭਰਾਵਾਂ ਦਾ ਆਪਸ ਵਿੱਚ ਪਿਆਰ ਆ ਨਾ, ਇੱਥੋਂ ਇਲੈਕਸ਼ਨ ਤੁਸੀਂ ਲੜ ਲਓ, ਮੈਂ ਬੈਕ ਆਊਟ ਕਰ ਜਾਣਾ, ਤੁਸੀਂ ਅੱਗੇ ਆ ਜਾਓ। ਉਹ ਵੀ ਨਹੀਂ ਲੜਨਾ। ਫਿਰ ਮੈਂ ਕਿਹਾ ਇਹਨੂੰ ਟਿਕਟ ਦੇ ਦਿਓ, ਮੈਨੂੰ ਕਿਉਂ ਮਾਰਦੇ ਹੋ, ਇਹਨੂੰ ਲੜਾ ਲਓ। ਉਹ ਵੀ ਨਹੀਂ ਦੇਣੀ। ਫਿਰ ਹੁਣ ਤੁਸੀਂ ਦੱਸ ਦਿਓ ਜੀ ਮੈਂ ਕੀ ਕਰਦਾ। ਮੈਂ ਫਿਰ ਅਖੀਰ ਨੂੰ ਅੱਕ ਕੇ ਕੱਲ ਇਹ ਸਾਰੀ ਹਾਲਾਤ ਦੇਖ ਕੇ ਤੁਹਾਡੇ ਸਾਹਮਣੇ ਸੱਚ ਕਹਿ ਰਿਹਾ ਕਿ ਸਾਰੇ ਹਾਲਾਤ ਦੇਖ ਕੇ ਮੈਂ ਸਾਰੇ ਅਸੀਂ ਘਰੇ ਬੈਠ ਕੇ ਫਿਰ ਇਹ ਫੈਸਲਾ ਕੀਤਾ। ਮੈਂ, ਸਨੀ ਨੇ, ਸਾਡੇ ਸਾਰੇ ਪਰਿਵਾਰ ਨੇ, ਬੱਚਿਆਂ ਨੇ ਵੀ ਯਾਰ ਆਪਾਂ ਕਿਉਂ ਇਸ ਚੱਕਰ 'ਚ ਪਏ ਹਾਂ, ਆਪਾਂ ਨੂੰ ਕਿਹੜਾ ਕੋਈ ਕਿਸੇ ਕਿਸਮ ਦਾ ਲਾਲਚ ਆ ਜਾਂ ਕੁਛ ਆਪਾਂ ਇਹਦੇ ਚੋਂ ਖਾਣਾ, ਨਾਲੇ ਖਰਚ ਕਰਦੇ ਆ, ਨਾਲੇ ਬਦਨਾਮੀ ਕਰਾਉਣੇ ਆ, ਹਰ ਵਾਰੀ ਹਾਰਦੇ ਆ, ਜਿਹੜੇ ਮਗਰ ਆਪਣੇ ਲੱਗੇ ਹੋਏ ਆ ਉਹਨਾਂ ਨੂੰ ਨਮੋਸ਼ੀ ਦਾ ਮੂੰਹ ਦੇਖਣਾ ਪੈਂਦਾ। ਤੇ ਹੋਵੇ ਨਾ ਤਾਂ ਮਨਾ, ਆਪਾਂ ਰੈਜ਼ਿਗਨੇਸ਼ਨ ਦੇ ਕੇ ਆਪਦੇ ਘਰੇ ਬੈਠੀਏ। ਤੇ ਜਿਹੜੀ ਮੇਰੀ ਪਹਿਲਾਂ ਲਾਈਨ ਸੀ, ਮੈਂ ਤੀਰਥ ਸਥਾਨਾਂ ਤੇ ਬਹੁਤ ਜਾਇਆ ਕਰਦਾ ਸੀ, ਮੈਨੂੰ ਬੜਾ ਸ਼ੌਕ ਸੀ ਹਰੇਕ ਗੁਰਦੁਆਰੇ ਜਾ ਕੇ ਦਰਸ਼ਨ ਮੇਲੇ ਕਰਨ ਦਾ। ਤੇ ਮੈਂ ਕਿਹਾ ਜੀ ਮੈਂ ਉਹੀ ਆਪਦੀ ਭਜਨ ਬੰਦਗੀ ਵਾਲੀ ਲਾਈਨ ਫੜਾਂ ਤੇ ਮੈਂ ਇਹ ਕੰਮ ਛੱਡਾਂ ਪਰਾਂ। ਇਹ ਫੈਸਲਾ ਕੀਤਾ ਸੀ। ਤੁਹਾਨੂੰ ਮੈਂ ਦਿਲ ਦੀ ਗੱਲ ਦੱਸਦਾ ਵੀ ਆਰਾਮ ਨਾਲ ਆਪਦੇ ਘਰੇ ਬੈਠਾਂਗੇ, ਰੈਜ਼ਿਗਨੇਸ਼ਨ ਦੇ ਕੇ ਮੈਂ ਸਿਆਸਤ ਨਹੀਂ ਕਰਨੀ, ਮੈਂ ਰੱਜਿਆ ਤੇ ਆਇਆ, ਇਹ ਕਿਹਾ ਸੀ ਇਹਨਾਂ ਨੂੰ। ਅਸਲ ਕਹਾਣੀ ਮੇਰੀ ਇੱਥੇ ਆ ਕੇ ਖਤਮ ਹੁੰਦੀ ਆ। ਪਰ ਅੱਜ ਜਦੋਂ ਤੁਹਾਡਾ ਸਾਰਿਆਂ ਦਾ ਪਿਆਰ ਸਤਿਕਾਰ ਦੇਖ ਲਿਆ, ਤੁਸੀਂ ਸਾਰੇ ਜਣੇ ਇੰਨਾ ਪਿਆਰ ਕਰਦੇ ਹੋ, ਇੰਨਾ ਮੇਰੇ ਤੇ ਵਿਸ਼ਵਾਸ ਕਰਦੇ ਹੋ, ਤੇ ਜੇ ਮੈਂ ਅੱਧ ਵਿਚਾਲੇ ਛੱਡ ਕੇ ਕਿਸੇ ਪਾਸੇ ਜਾਊਂਗਾ ਤਾਂ ਮੈਨੂੰ ਪਰਮਾਤਮਾ ਨੇ ਮਾਫ ਨਹੀਂ ਕਰਨਾ, ਕਿਉਂਕਿ ਮੈਂ ਹਮੇਸ਼ਾ ਬਜ਼ੁਰਗਾਂ ਦਾ ਬੱਚਾ ਬਣ ਕੇ ਰਿਹਾ ਤੇ ਬੱਚਿਆਂ ਦਾ ਹਮੇਸ਼ਾ ਮੈਂ ਉਹਨਾਂ ਦਾ ਵੱਡਾ ਭਰਾ ਬਣ ਕੇ ਰਿਹਾ, ਉਹਨਾਂ ਨਾਲ ਪਿਆਰ ਉਸ ਹਿਸਾਬ ਨਾਲ ਕੀਤਾ।
ਹਜੇ ਤੱਕ ਯਕੀਨ ਜਾਣਿਓ, ਹੁਣ ਵੀ ਮੈਨੂੰ ਕੱਲ ਰਾਤ ਦੇ ਟੈਲੀਫੋਨ ਦੁਬਾਰੇ ਆਉਣ ਲੱਗ ਪਏ ਵੀ ਹੁਣ ਫੈਸਲਾ ਕਰ ਲਓ। ਮੈਂ ਕੋਈ ਫੈਸਲਾ ਨਹੀਂ ਕੀਤਾ। ਛੱਤ ਥੱਲੇ ਖੜੇ ਆ, ਕਿਸੇ ਨੂੰ ਹੱਥ ਨਹੀਂ ਫੜਾਈ। ਕੋਈ ਬੰਦਾ ਹੱਥ ਖੜਾ ਕਰਕੇ ਕਹੇ ਵੀ ਮੈਂ ਗੱਲ ਕਰਾਈ ਆ, ਮੈਂ ਸਾਰੀ ਉਮਰ ਉਹਦਾ ਕੱਚੇ ਘੜੇ ਪਾਣੀ ਭਰੂੰਗਾ। ਪਰ ਤੁਸੀਂ ਜੋ ਹੁਕਮ ਕਰੋਗੇ, ਕਿਉਂਕਿ ਜੇ ਮੈਂ ਵੇਖਾਂ ਆਪਣੇ ਵੱਲੇ ਤਾਂ ਕੁਛ ਨਹੀਂ ਮੇਰੇ ਪੱਲੇ, ਤੇ ਜੇ ਮੈਂ ਵੇਖਾਂ ਰਹਿਮਤਾਂ ਤੇਰੀਆਂ ਫਿਰ ਬੱਲੇ ਬੱਲੇ ਬੱਲੇ। ਤੁਹਾਡਾ ਪਿਆਰ।
ਡਿੰਪੀ ਤੇਰੀ ਸੋਚ ਤੇ, ਡਿੰਪੀ ਤੇਰੀ ਸੋਚ ਤੇ, ਡਿੰਪੀ ਤੇਰੀ ਸੋਚ ਤੇ।
ਜੋ ਤੁਸੀਂ ਜੋ ਫੈਸਲਾ ਕਰੋਗੇ, ਇੰਨੀ ਸੰਗਤ ਖੜੀ ਆ, ਡਿੰਪੀ ਕਦੇ ਤੁਹਾਤੋਂ ਭੱਜੂਗਾ ਨਹੀਂ, ਤੁਹਾਡੇ ਨਾਲ ਵਾਅਦਾ ਕਰਦਾ। ਤੁਸੀਂ ਮੈਨੂੰ ਇੱਕ ਹੁਕਮ ਲਾ ਦਿਓ ਵੀ ਆਪਾਂ ਇਸ ਰਸਤੇ ਤੇ ਚੱਲਣਾ, ਨੰਗੇ ਪੈਰੀਂ ਜਾਊਂਗਾ। ਕਦੇ ਤੁਹਾਡੀ ਪੱਗ ਨੂੰ ਇਹ ਦਾਗ ਲੱਗ ਜੇ ਕਿ ਹਾਂ ਡਿੰਪੀ ਨੇ ਫਲਾਣੇ ਬੰਦੇ ਨਾਲ ਧੱਕਾ ਕਰਤਾ, ਹਾਂ ਡਿੰਪੀ ਨੂੰ ਅਸੀਂ ਅੱਗੇ ਲਾਇਆ ਸੀ, ਇਹਨੇ ਕਰਪਸ਼ਨ ਕਰ ਲਈ, ਹਾਂ ਡਿੰਪੀ ਨੂੰ ਅਸੀਂ ਅੱਗੇ ਲਾਇਆ ਸੀ, ਸਾਡੀ ਇਹਨੇ ਪੱਗ ਰੋਲਤੀ, ਮੈਂ ਤੁਹਾਨੂੰ ਆਪਦਾ ਕਦੇ ਮੂੰਹ ਨਹੀਂ ਦਿਖਾਊਂਗਾ। ਮੈਂ ਉਹਨਾਂ ਲੀਡਰਾਂ ਚੋਂ ਨਹੀਂ ਜਿਹੜਾ ਦੁਬਾਰਾ ਤੁਹਾਡੇ ਕੋਲੇ ਆ ਜਾਊਗਾ। ਇੱਕੋ ਇੱਕ ਇੱਛਾ ਮੇਰੇ ਮਨ ਦੀ, ਮੈਂ ਤੁਹਾਨੂੰ ਸਹੀ ਦੱਸਾਂ ਕਿ ਜੋ ਮੈਨੂੰ ਤੁਸੀਂ ਪਿਆਰ ਦਿੱਤਾ, 50,000 ਵੋਟ ਦੇ ਕਰੀਬ ਮੈਨੂੰ ਤੁਸੀਂ ਦੋ ਵਾਰੀ 50,000 ਬੰਦੇ ਨੇ ਮੇਰੇ ਤੇ ਵਿਸ਼ਵਾਸ ਪ੍ਰਗਟ ਕੀਤਾ ਤੇ ਮੇਰੇ ਤੇ ਤੁਹਾਡਾ ਇਹ ਬਹੁਤ ਵੱਡਾ ਕਰਜ਼ ਆ। ਔਰ ਮੇਰੀ ਇੱਛਾ ਇਹ ਆ ਕਿ ਮੈਂ ਉਹ ਤੁਹਾਡਾ ਕਿਵੇਂ ਨਾ ਕਿਵੇਂ ਉਹ ਮੈਂ ਤੁਹਾਡਾ ਕਰਜ਼ ਉਤਾਰਾਂ। ਜੋ ਵੀ ਕਿਸੇ ਦੇ ਕੋਈ ਕੰਮ ਫਸੇ ਹੈ, ਮੈਂ ਉਹ ਕੰਮ ਸਿਰੇ ਚੜਾ ਸਕਾਂ। ਤੁਹਾਡਾ ਜੋ ਵੀ ਹੁਕਮ ਹੋਊਗਾ, ਇੱਥੇ ਬੜੇ ਲੋਕ ਅਫਵਾਹਾਂ ਵੀ ਉਡਾ ਰਹੇ ਆ। ਪ੍ਰਧਾਨ ਸਾਹਿਬ ਦੇ ਵੀ ਮੈਨੂੰ ਰਾਤ ਦੇ ਬਹੁਤ ਫੋਨ ਆਏ ਆ। ਮੈਂ ਤੁਹਾਨੂੰ ਐਵੇਂ ਕਹਾਂ ਵੀ ਮੈਨੂੰ ਕੋਈ, ਉਹਨਾਂ ਦੇ ਵੀ ਆਏ, ਉਹਨਾਂ ਦੇ ਬੰਦੇ ਵੀ ਆਏ, ਕਹਿ ਰਹੇ ਆ ਵੀ ਤੂੰ ਇੱਕ ਵਾਰੀ ਵਾਪਸ ਆ ਜਾ। ਮੈਨੂੰ ਕਿਸੇ ਸਿਆਣੇ ਬਜ਼ੁਰਗਾਂ ਨੇ ਕਿਹਾ, ਕਹਿੰਦੇ ਕਾਕਾ ਹੁਣ ਵਾਪਸ ਨਾ ਜਾਈਂ, ਤੈਨੂੰ ਮਾਰ ਦੇਣਗੇ।
ਕਹਿੰਦੇ ਜੇ ਤੂੰ ਕਹਿੰਦੇ ਉਦੋਂ ਬੈਠਾ ਨਹੀਂ ਨਾ ਵੇਖਦਾ ਸੀ, ਕਹਿੰਦੇ ਹੁਣ ਤੂੰ ਖੜਾ ਵੀ ਨਹੀਂ ਵੇਖਦਾ। ਕਹਿੰਦੇ ਹੁਣ ਜਿੱਧਰ ਨੂੰ ਚੱਲ ਪਿਆ, ਹੁਣ ਗਾਹਾਂ ਚੱਲ, ਅਸੀਂ ਤੇਰੇ ਨਾਲ। ਇਸ ਕਰਕੇ ਮੇਰੀ ਤੁਹਾਡੇ ਚਰਨਾਂ 'ਚ ਬੇਨਤੀ ਆ, ਜੋ ਤੁਸੀਂ ਹੁਕਮ ਲਾ ਦੋਗੇ, ਜਿਹੜੇ ਪਾਸੇ ਮੈਨੂੰ ਕੰਨ ਫੜ ਕੇ ਤੋਰ ਲਓਗੇ, ਕਦੇ ਪਿੱਛੇ ਮੁੜ ਕੇ ਨਹੀਂ ਦੇਖੂੰਗਾ। ਤੁਹਾਡੇ ਨਾਲ ਵਾਅਦਾ ਕਰਕੇ ਜਾਂਦਾ। ਮੈਂ ਉਹਨਾਂ ਚੋਂ ਨਹੀਂ ਕਿ ਦਰਬਾਰ ਸਾਹਿਬ ਦੀ ਮਿੱਟੀ ਚੱਕ ਕੇ ਸਹੁੰ ਖਾ ਕੇ ਤੇ ਫਿਰ ਮੁੱਕਰ ਜਾਊਂਗਾ, ਭਗਤ ਸਿੰਘ ਦੀ ਮਿੱਟੀ ਚੱਕ ਕੇ ਸਹੁੰ ਖਾ ਕੇ ਫਿਰ ਮੁੱਕਰ ਜਾਊਂਗਾ, ਪਾਰਟੀਆਂ ਦੀ ਸਹੁੰ ਖਾ ਕੇ ਸਾਰੀਆਂ ਪਾਰਟੀਆਂ 'ਚ ਗੇੜਾ ਦੇ ਆਊਂਗਾ। ਦੇਖੋ, ਬਹੁਤ ਵੱਡਾ ਫੈਸਲਾ ਹੈ ਇਹ। ਮੈਂ ਜਦੋਂ ਕੱਲ, ਬਹੁਤ ਧੰਨਵਾਦ ਬੋਟਰ ਸਾਹਿਬ, ਮੈਂ ਜਦੋਂ ਕੱਲ ਰੈਜ਼ਿਗਨੇਸ਼ਨ ਦਿੱਤਾ ਨਾ ਇਸ ਪਾਰਟੀ ਚੋਂ, 38 ਸਾਲ ਦਾ ਮੇਰਾ ਕੈਰੀਅਰ ਸੀ, 38 ਸਾਲ ਦਾ। ਮੇਰੀ ਧਾਹ ਨਿਕਲ ਗਈ ਇੰਨਾ। ਮੇਰੇ ਜਦੋਂ ਪਿਤਾ ਜੀ ਦੀ ਡੈਥ ਹੋਈ ਹੈ ਨਾ, ਮੈਂ ਉਦੋਂ ਨਹੀਂ ਰੋਇਆ ਜਦੋਂ ਅਸੀਂ ਦੋਨੇ ਭਰਾ ਕੱਲ ਰੋਏ ਹਾਂ। ਸਾਡੀ ਲਾਈਫ, ਸਾਡੀ ਜ਼ਿੰਦਗੀ ਸਾਰੀ ਦਾਅ ਤੇ ਲੱਗ ਗਈ। ਇੰਨਾ ਕੁ ਮਨ 'ਚ ਸੱਟ ਵੱਜੀ ਕਿ ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਅਸੀਂ ਹਜੇ ਤੱਕ ਵੀ ਆਪਦੇ ਆਪ ਨੂੰ ਸੰਭਾਲ ਨਹੀਂ ਪਾਏ। ਸਮਝ ਨਹੀਂ ਆਉਂਦਾ ਕਿ ਯਾਰ ਕੀ ਕਰੀਏ, ਕਿਉਂਕਿ ਇੱਕ ਰਸਤਾ ਹੀ ਉਹ ਸੀ। ਅਸੀਂ ਤਾਂ ਕੋਈ ਹੋਰ ਰਾਹ ਹੀ ਨਹੀਂ ਵੇਖਿਆ ਸੀ ਕਦੇ, ਕਿਸੇ ਨੂੰ ਮਿਲੇ ਹੀ ਨਹੀਂ ਸੀ, ਕਿਸੇ ਦੀ ਤਾਕਤ ਹੀ ਨਹੀਂ ਸੀ ਆਪਣੇ ਘਰੇ ਵੜ ਜਾਂਦਾ। ਪਰ ਹੁਣ ਤੁਹਾਡੇ ਸਾਰਿਆਂ ਦੇ ਅਸ਼ੀਰਵਾਦ ਨਾਲ ਅੱਜ ਮੈਨੂੰ ਐਂ ਲੱਗ ਰਿਹਾ ਮੈਂ ਆਜ਼ਾਦ ਹੋ ਕੇ ਬਾਹਰ ਨਿਕਲਿਆ। ਆਪਾਂ ਇਕੱਲੇ ਆਪਦਾ ਫੈਸਲਾ ਲੈ ਸਕਦੇ ਹਾਂ ਤੁਹਾਡੇ ਕਰਕੇ, ਜੋ ਤੁਸੀਂ ਅੱਜ ਸਾਰਿਆਂ ਨੇ ਕਿਹਾ।
ਢਿੱਲੋਂ ਸਾਹਿਬ, ਜੇ ਤਾਂ ਸਰਕਾਰ ਕੰਮ ਕਰਾਉਣੇ ਏਜੰਟਾਂ ਦੇ ਜਿਹੜੀ ਪਬਲਿਕ ਖੜੀ ਹੈ, ਫਿਰ ਤਾਂ ਚੱਲ ਸਰਕਾਰ ਕੰਨੀ।
ਸਹੀ ਗੱਲ ਆ। ਡਿੰਪੀ ਤੇਰੀ ਸੋਚ ਤੇ, ਡਿੰਪੀ ਤੇਰੀ ਸੋਚ ਤੇ। ਜੇ ਬਜ਼ੁਰਗਾਂ ਦੀ ਇਸ ਗੱਲ ਨਾਲ ਆਪਾਂ ਸਹਿਮਤ ਹਾਂ, ਤਾਂ ਇੱਕ ਜੈਕਾਰਾ ਲਾ ਕੇ ਹੱਥ ਖੜੇ ਕਰਕੇ ਆਪਾਂ ਸਾਰੀਆਂ, ਦੇਖੋ, ਬੇਨਤੀ ਹੈ ਵੀ ਇੱਕ ਗੱਲ ਕਲੀਅਰ ਬਾਈ ਜੀ ਨੇ ਕਰਤੀ ਕਿ ਵੀ ਉਹਦੇ ਨਾਲ ਭਾਰਤੀ ਜਨਤਾ ਪਾਰਟੀ 'ਚ ਜਾਣਾ ਨਹੀਂ, ਕਿਉਂਕਿ ਕਿਸਾਨਾਂ ਨਾਲ ਬਹੁਤ ਵੱਡਾ ਉਹਨਾਂ ਨੇ ਧੋਖਾ ਕੀਤਾ। ਬਾਕੀ ਰਹਿ ਗਏ ਦੋ ਪਾਰਟੀਆਂ, ਇੱਕ ਕਾਂਗਰਸ ਤੇ ਇੱਕ ਆਮ ਆਦਮੀ ਪਾਰਟੀ।
ਤਾਂ ਫਿਰ ਜੇ ਸਹਿਮਤ ਆਪਾਂ ਸਾਰੇ ਤੇ ਇੱਕ ਜੈਕਾਰਾ ਲਾ ਕੇ ਆਪਾਂ ਸਰਕਾਰ ਵੱਲ ਨੂੰ ਜਾਣ ਦਾ ਰਾਹ ਪੱਟ ਲਈਏ। ਬੋਲੇ ਸੋ ਨਿਹਾਲ।
ਹੈਲੋ।
ਤਾਂ ਆਪਾਂ ਬਾਈ ਜੀ ਹਲਕੇ ਦਾ ਭਲਾ ਚਾਹੁਣ ਵਾਸਤੇ ਕੀ ਕਰ ਸਕਦੇ ਆ, ਆਪਾਂ ਇਹ ਬਾਈ ਜੀ ਤੇ ਛੱਡ ਦਿੰਦੇ ਆ। ਇੱਕ ਵਾਰੀ ਫੇਰ ਜੈਕਾਰਾ ਲਾ ਕੇ ਆਪਾਂ ਆਪਦੀ ਸਹਿਮਤੀ ਦੇ ਦਿੰਦੇ ਆ। ਬੋਲੇ ਸੋ ਨਿਹਾਲ। ਬਾਈ ਜੀ, ਜੋ ਤੁਸੀਂ ਫੈਸਲਾ ਹੁਣ ਕਰੋਗੇ ਉਹ ਸਾਰੀ ਸੰਗਤ ਨੂੰ ਮਨਜ਼ੂਰ ਹੈ। ਧੰਨਵਾਦ।
ਹਾਂਜੀ, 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 ਹਾਂਜੀ।
ਬਾਈ ਜੀ, ਪਿੱਛੇ ਪੁੱਛੋ। ਸਾਰੇ ਖੁਸ਼ ਆ ਬਾਈ ਜੀ, ਝਾੜੂ ਦੀ ਸਰਕਾਰ ਤੋਂ। ਲਾਈਟ 5 ਦਿਨ ਹੋ ਗਏ, ਚਮਕਾ ਨਹੀਂ ਮਾਰਿਆ।
ਨਹੀਂ ਬਾਈ ਜੀ, ਦੇਖੋ, ਦੇਖੋ, ਮੇਰੀ ਬੇਨਤੀ ਸੁਣੋ। ਦੇਖੋ, ਮੇਰੀ ਇੱਛਾ ਇਹ ਆ, ਆਪਣੀ ਪਹਿਲਾਂ ਆਪਸ ਵਿੱਚ ਰਾਏ ਹੋਣੀ ਚਾਹੀਦੀ ਹੈ, ਚਾਹੇ ਝਾੜੂ ਆ, ਚਾਹੇ ਕਾਂਗਰਸ ਆ, ਚਾਹੇ ਜੋ ਵੀ ਆ, ਆਪਾਂ ਜਿੱਥੇ ਵੀ ਚੱਲਣਾ। ਦੇਖੋ, ਤੁਸੀਂ ਸਾਰਿਆਂ ਨੇ ਇਹ ਹੁਕਮ ਲਾਇਆ ਵੀ ਆਪਾਂ ਸਰਕਾਰ ਵੱਲ ਚੱਲਣਾ, ਗੱਲ ਮੁੱਕਦੀ ਆ। ਆਪਾਂ ਪਹਿਲਾਂ ਗੱਲ ਖੋਲਾਂਗੇ ਸਾਰਿਆਂ ਦੇ ਸਾਹਮਣੇ। ਕੋਈ ਵੀ ਤੁਹਾਡੇ ਚੋਂ ਜਦੋਂ ਵੀ ਆਪਣਾ ਪ੍ਰੋਗਰਾਮ ਬਣਿਆ, ਕੋਈ ਵੀ ਤੁਹਾਡੇ ਚੋਂ ਰਹਿ ਨਾ ਜਾਵੇ ਜਦੋਂ ਕੋਈ ਇੱਥੇ ਆਊਗਾ। ਨੰਬਰ 1। ਨੰਬਰ 2, ਹੁਣ ਮੇਰੀ ਵੀ ਗੱਲ ਸੁਣ ਲਓ। ਆਪਾਂ ਸਾਰੇ ਦੇਖੋ, ਮੈਂ ਆਪਦੇ ਵਾਸਤੇ ਕੁਝ ਮੰਗ ਲਾਂ, ਮੈਨੂੰ ਇਹ ਧਰਤੀ ਮਿਹਰ ਨਾ ਦੇਵੇ, ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਤੁਹਾਡੇ ਸਾਹਮਣੇ ਇਸ ਕਚਹਿਰੀ ਦੇ ਵਿੱਚ ਇਸ ਸਟੇਜ ਤੇ ਖੜ ਕੇ ਜੋ ਮੰਗੂਗਾ ਮੈਂ ਤੁਹਾਡੇ ਵਾਸਤੇ ਮੰਗੂਗਾ, ਆਪਦੇ ਵਾਸਤੇ ਕੁਝ ਨਹੀਂ। ਸਾਰਾ ਕੁਝ ਤੁਹਾਡੇ ਵਾਸਤੇ ਮੰਗੂਗਾ। ਅਗਰ ਸੀਐਮ ਸਾਹਿਬ ਜਾਂ ਜਿਹੜਾ ਵੀ ਉਹਨਾਂ ਦਾ ਕੋਈ ਇੱਕ ਜ਼ਿੰਮੇਦਾਰ ਬੰਦਾ ਆਉਂਦਾ, ਅਗਰ ਉਹ ਸਾਰੀਆਂ ਗੱਲਾਂ ਆਪਣੀਆਂ ਮੰਨਦਾ, ਆਪਣੇ ਨਾਲ ਵਾਅਦਾ ਕਰਦਾ, ਫਿਰ ਆਪਾਂ ਸਮਰਥਨ ਦੇਵਾਂਗੇ। ਜੇ ਮੰਨ ਗਏ ਸਾਰੀਆਂ ਗੱਲਾਂ ਵੀ ਹਾਂ ਕਾਕਾ ਤੂੰ ਜੋ ਕਹੇਗਾ ਅਸੀਂ ਉਹੀ ਕੋਈ ਕੁਝ ਕਰਾ ਕੇ ਦੇਵਾਂਗੇ। ਹਾਂਜੀ।
ਬੈਠੋ ਸਹੀ ਤੁਸੀਂ।
ਆਪਾਂ ਗੱਲ ਕਰਾਂਗੇ, ਗੱਲ ਕਰਕੇ ਇੱਥੇ ਬੁਲਾਵਾਂਗੇ, ਇੱਥੇ ਬੁਲਾ ਕੇ ਤੁਹਾਡੇ ਨਾਲ ਗੱਲ ਕਰਾਂਗੇ। ਅੱਛਾ, ਮਤਲਬ ਤੁਸੀਂ ਪਹਿਲੇ ਹੀ ਮਿਲੇ ਆਏ ਲੱਗਦੇ। ਚਲੋ ਜੀ, ਤੁਹਾਡੇ ਅਸ਼ੀਰਵਾਦ ਨਾਲ ਜੋ ਵੀ ਆਪਾਂ ਕੰਮ ਕਰਾਉਣੇ ਆ, ਜੋ ਕਰਦੇ ਆ ਅਸੀਂ, ਇੱਕ ਤਕਰੀਬਨ ਸਾਨੂੰ ਸਾਰਾ ਹੀ ਪਤਾ ਜੀ। ਸਭ ਤੋਂ ਵੱਡੀ ਤਾਂ ਮੈਂ ਤੁਹਾਨੂੰ ਇੱਕ ਗੱਲ ਦੱਸ ਦੇਣਾ ਜੀ ਅੱਜ।
ਬਾਈ ਜੀ, ਆ ਗੁਲਾਬ ਬੋਲਣਾ ਚਾਹੁੰਦਾ ਚੱਲ।
ਬਾਈ ਜੀ, ਇਹਦਾ ਤੁਹਾਡੇ ਨਾਲ ਹੈ ਜੀ।
ਨਹੀਂ ਗੁਲਾਬ ਜੀ,
ਨਹੀਂ ਨਹੀਂ, ਅਸੀਂ ਤਾਂ ਸਾਨੂੰ ਕੋਈ ਸਰਕਾਰ ਦਾ ਨਹੀਂ, ਤੁਸੀਂ ਯਾਦ ਉੱਠੋ ਕੁਛ ਆਈ ਤੁਹਾਡੇ ਨਾਲ।
ਬਹੁਤ
ਸਾਡਾ ਇੱਕ ਆ ਬਸ, ਤੁਸੀਂ ਐਮਐਲਏ ਬਣੋ ਜੀ। ਸਾਡਾ ਇੰਨਾ ਕੁ, ਸਾਨੂੰ ਕੋਈ ਸਰਕਾਰਾਂ ਦਾ ਲਾਲਚ ਨਹੀਂ।
ਮੈਨੂੰ ਵੀ ਕੋਈ ਲਾਲਚ ਨਹੀਂ, ਮੈਂ ਵੀ ਤੁਹਾਡੇ ਨਾਲ
ਹਾਂ, ਜੇ ਕੋਈ ਕਹੇ ਨਾ ਸਰਕਾਰ ਦੇ ਕੰਮ ਨਾਲ, ਇਹ ਤੁਹਾਡੇ ਨਾਲ ਖੜੇ ਆ ਜੀ, ਪਾਰਟੀ ਛੱਡ ਜਾਂਦੀ ਆ। ਜਦੋਂ ਜੋ ਐਮਐਲਏ ਬਣ ਗਏ, ਕੋਈ ਕੰਮ ਲੈ ਕੇ ਵੀ ਨਹੀਂ ਆਉਂਦਾ ਤੁਹਾਡੇ ਕੋਲ।
ਮੈਨੂੰ ਪਤਾ ਤੁਸੀਂ ਅੱਗੇ ਕਿਹੜਾ ਕਦੇ ਆਏ।
ਕੋਈ ਸਰਕਾਰ ਦਾ ਲਾਲਚ ਨਹੀਂ ਜੀ। 22-23 ਸਾਲ ਦੀ ਯਾਰੀ ਆ, ਉਹਨੂੰ ਪਕਾਉਣੀ ਹੈ ਬਸ।
ਬਹੁਤ ਧੰਨਵਾਦ, ਬਹੁਤ ਧੰਨਵਾਦ ਗੁਲਾਬ ਜੀ।
ਭਾਈ, ਆ ਤੁਹਾਡੀ ਇਮਾਨਦਾਰੀ ਆ ਸਾਰੀ।
ਬਹੁਤ ਧੰਨਵਾਦ।
ਇਮਾਨਦਾਰੀ ਆ ਤੁਹਾਡੀ ਸਾਰੀ।
ਆ ਚੱਲੀਏ।
ਵੀ ਸੁਖਬੀਰ ਆਊਗਾ ਕੱਲੇ ਕੱਲੇ ਦੇ ਘਰੇ ਬਹੂਗਾ, ਭੱਜ ਨਾ ਜਾਇਓ ਜੇ ਪਿਓ ਦੇ ਪੁੱਤ ਦਾ ਮਰ ਜਾਓ ਬੰਦੇ ਦੇ ਨਾਲ।
ਜੀ। ਦੇਖਿਓ ਕਿਤੇ ਮੈਨੂੰ ਨੰਡਾ ਨਾ ਕਰ ਦਿਓ ਮਗਰੋਂ ਕਿਤੇ ਆ ਭੱਜ। ਅੱਛਾ, ਇੱਕ ਜਿਹੜੀ ਮੇਰੀ ਅਸਲ ਗੱਲ ਆ, ਮੇਰੀ ਇੱਕ ਜਿਹੜੀ ਮੇਰੀ ਦਿਲੀ ਖੁਆਇਸ਼ ਆ, ਤਕਰੀਬਨ ਸ਼ਹਿਰ ਵਾਲੇ ਸਾਰੇ ਆਏ ਹੋਏ ਆ।
ਬਾਈ ਜੀ।
ਤਕਰੀਬਨ।
ਬਾਈ ਜੀ।
ਔਰ ਮੇਰੀ ਇਹ
ਬਾਈ, ਇੱਕ ਮਿੰਟ। ਹੁਣ ਭੱਜਾਂਗੇ? ਉਦੋਂ ਨਹੀਂ ਭੱਜੇ ਜਦੋਂ ਕਹਿੰਦੇ ਆ ਜਾਓ ਚੌਂਕ।
ਨਹੀਂ ਭੱਜੇ ਤੁਸੀਂ, ਨਹੀਂ ਭੱਜੇ, ਨਹੀਂ ਭੱਜੇ।
ਨਹੀਂ ਭੱਜਦੇ ਜਮਾ, ਦੋਨੇ ਹੱਥ ਖੜ ਕੇ ਨਾਲ ਹੈ।
ਮੇਰੀ ਇੱਕ ਗੱਲ ਆ, ਮੇਰੀ ਇੱਕ ਖੁਆਇਸ਼ ਆ, ਜਿਸ ਕਰਕੇ ਮੈਂ ਅੱਜ ਤੁਹਾਨੂੰ ਸ਼ਹਿਰ ਵਾਲਿਆਂ ਨੂੰ ਸਾਰਿਆਂ ਨੂੰ ਦੱਸਦਾ। ਮੇਰੀ ਇੱਛਾ ਤੇਰੀ ਸਭ ਤੋਂ ਵੱਡੀ ਇੱਛਾ ਇਹ ਆ ਕਿ ਆਪਣਾ ਸ਼ਹਿਰ ਸਾਰਾ ਅੱਜ ਨਰਕ ਬਣਿਆ ਪਿਆ। ਜੇ ਕੋਈ ਬਾਹਰੋਂ ਵੀ ਤੁਸੀਂ ਆਉਣੇ ਹੋ, ਆਪਾਂ ਆਉਣੇ ਆ ਨਾ, ਜੇ ਉਹਦਾ ਨਰਕ ਚ ਵੜ ਗਏ ਤੇ ਜੇ ਉਹਦਾ ਆਪਾਂ ਸ਼ਹਿਰ ਚ ਵੜ ਗਏ। ਮੇਰੀ ਸਭ ਤੋਂ ਵੱਡੀ ਪਹਿਲ ਕਦਮੀ ਇਹ ਹੋਊਗੀ ਵੀ ਅਗਰ ਤੁਸੀਂ ਸਭ ਤੋਂ ਪਹਿਲਾਂ ਸਾਡੇ ਸ਼ਹਿਰ ਨੂੰ ਜਿੰਨਾ ਮਰਜ਼ੀ ਪੈਸਾ ਲੱਗਦੇ, ਅਗਰ ਉਹਦੇ ਪੈਕੇਜ ਦੀ ਹਾਂ ਕਰਦੇ ਹੋ, ਫਿਰ ਡਿੰਪੀ ਤੁਹਾਡੇ ਕੋਲ ਆਊਗਾ। ਉਸ ਤੋਂ ਬਾਅਦ ਫਿਰ ਆਪਣੇ ਪਿੰਡਾਂ ਦੇ।